Hello my friends, how are you? To see Tikho Cherry Atwal, please follow and like.
ਸੱਟ ਨਾ ਖਾ ਲਿਓ। ਅੰਬੂਜਾ ਸੀਮੈਂਟ, ਅੰਬੂਜਾ ਸੀਮੈਂਟ।
ਕੀ ਲਾਇਆ ਹੋਇਆ?
ਹੈਂ, ਇਹ ਪਾਣੀ ਨਾ ਕੋਈ ਪਾਵੇ, ਉੱਪਰ ਲਾਣਾ ਇੱਦਾਂ ਹੀ ਆ।
ਅੱਛਾ, ਉਹਨੇ ਅੰਡਾ ਮਾਰਿਆ, ਉਹਨੇ ਇੱਟ ਚੱਕ ਲਈ, ਕਹਿੰਦਾ ਮੈਂ ਇੱਟ ਮਾਰੂੰਗਾ। ਰੁਕ ਜਾ। ਹਾਂਜੀ ਹਾਂਜੀ ਦੋਸਤੋ, ਹੈਪੀ ਹੋਲੀ ਤੁਹਾਨੂੰ ਸਾਰਿਆਂ ਨੂੰ। ਹੋਲੀ ਦੀਆਂ ਬਹੁਤ ਬਹੁਤ ਮੁਬਾਰਕਾਂ। ਤੇ ਤੁਸੀਂ ਦੇਖੋ ਨਿਆਣੇ ਥੱਲੇ ਹੋਲੀ ਖੇਲਦੇ ਪਏ ਆ, ਮੰਨਤ ਨੂੰ ਆਵਾਜ਼ਾਂ ਮਾਰਦੇ ਪਏ ਆ ਕਦੋਂ ਦੇ, ਆ ਜਾ ਨੀਚੇ, ਆ ਜਾ ਨੀਚੇ, ਧਮਕੀਆਂ ਦੇ ਰਹੇ ਆ ਪਿਚਕਾਰੀਆਂ ਫੜ ਕੇ।
ਰੁਕ ਜਾ।
ਤੇ ਇੱਧਰ ਮੰਨਤ ਹੁਣਾਂ ਨੇ ਨਾ ਗੁਬਾਰੇ ਫੈਲਾ ਲਏ ਆ ਤੇ ਇਹ ਹੁਣ ਚੋਰੀ ਉਹਨਾਂ ਦੇ ਮਾਰਨ ਲੱਗੀ ਆ। ਮਾਰਦੇ ਹੁਣ,
ਹਾਂ, ਬਸ ਆ ਗਈ ਨੌਂ ਤੀਹ ਤੱਕ।
ਮਾਰਦੇ ਹੁਣ। ਹਾਂ, ਨਿਸ਼ਾਨਾ ਖਰਾਬ।
ਯਾਰ, ਨਿਸ਼ਾਨਾ ਹੀ ਨਹੀਂ ਲੱਗਦਾ।
ਓਹੋ, ਗਲਤੀ ਹੋ ਗਈ। ਤੇ ਚਲੋ ਫਿਰ ਦੋਸਤੋ, ਸਵੇਰੇ ਉੱਠ ਕੇ ਮੈਂ ਸਭ ਤੋਂ ਪਹਿਲਾਂ ਟੀ-ਸ਼ਰਟ ਲੱਭੀ ਘਸੀ ਜੀ। ਹੁਣ ਘਸੀ ਜੀ ਟੀ-ਸ਼ਰਟ ਪਾਉਣ ਦਾ ਇਹ ਮਕਸਦ ਨਹੀਂ ਸੀ ਆਪਣਾ ਕਿ ਮੈਂ ਹੋਲੀ ਖੇਲਣੀ ਆ, ਮਕਸਦ ਇਹ ਸੀ ਕਿ ਮਿਸ਼ਨ ਮਿਸ਼ਨ ਮੇਰਾ ਇਹ ਆ ਕਿ ਅੱਜ ਮੈਂ ਰੰਗ ਤੋਂ ਬਚਣਾ। ਮਨੂ ਹੁਣੀ ਹੋਲੀ ਖੇਡਦੇ ਆ, ਕੋਈ ਬੱਚਾ ਬਾਹਰੋਂ ਗੁਬਾਰਾ ਮਾਰ ਦਿੰਦਾ, ਕਿਉਂਕਿ ਮੈਂ ਅੱਜ ਨੀਚੇ ਨਹੀਂ ਜਾਣਾ, ਬਾਹਰ ਨਹੀਂ ਜਾਣਾ। ਬਾਹਰ ਤੁਹਾਨੂੰ ਪਤਾ ਦੁਨੀਆ ਫਿਰ ਲੱਭਦੀ ਆ ਮੈਨੂੰ। ਲੰਘਦਾ ਜਿਹੜਾ ਮੈਨੂੰ ਦੇਖਦਾ, ਕਹਿੰਦਾ ਨੀਚੇ ਤਾਂ ਆ, ਇੱਕ ਮਿੰਟ ਗੱਲ ਕਰੀਏ, ਮਿਲ ਤਾਂ ਲੈ, ਟਿੱਕਾ ਤਾਂ ਲਵਾ ਲਾ। ਇੱਦਾਂ ਸਾਰੇ ਜਣੇ ਅਲੱਗ-ਅਲੱਗ ਆਪਣੀਆਂ ਆਪਣੀਆਂ ਗੱਲਾਂ ਬਾਤਾਂ ਦੱਸ ਕੇ ਜਾ ਰਹੇ ਆ, ਪਰ ਆਪਾਂ ਕਿਸੇ ਦੀਆਂ ਗੱਲਾਂ 'ਚ ਨਹੀਂ ਆਉਣਾ। ਤੇ ਤਾਂ ਕਰਕੇ ਮੈਂ ਘਸੀ ਜੀ ਟੀ-ਸ਼ਰਟ ਪਾਤੀ ਪਾਈ, ਤਾਂ ਜੋ ਰੰਗ ਰੁੰਗ ਦਾ ਛਿੱਟਾ ਪੈ ਗਿਆ ਤੇ ਕੋਈ ਕੱਪੜਾ ਖਰਾਬ ਨਾ ਹੋਵੇ। ਤੇ ਮਨੂ ਹੁਣੀ ਗੁਬਾਰੇ ਗੁਬਾਰੇ ਫੈਲਾ ਰਹੇ ਆ, ਨਿਆਣਿਆਂ ਨੇ ਤਾਂ ਕਦੋਂ ਦੀ ਹੋਲੀ ਸ਼ੁਰੂ ਵੀ ਕਰ ਲਈ ਆ। ਚਲੋ ਬਾਕੀ ਮੈਂ ਤੁਹਾਨੂੰ ਦਿਖਾਨਾ ਜਿੱਦਾਂ ਵੀ ਹੁੰਦੀ ਆ। ਮੈਂ ਵੀ ਮਾੜੀ ਮੋਟੀ, ਮੇਰਾ ਦਿਲ ਤਾਂ ਮੇਰਾ ਵੀ ਕਰਦਾ ਮੈਂ ਜਾ ਕੇ ਜੀਤੇ ਹੋਣਾ ਦੇ ਆਂਡੇ ਉਂਡੇ ਮਾਰ ਕੇ ਆਵਾਂ। ਮਾਰਨ ਦਾ ਦਿਲ ਆ, ਰੰਗ ਲਵਾਉਣ ਦਾ ਦਿਲ ਨਹੀਂ, ਤਾਂ ਕਰਕੇ ਮੈਂ ਕੁਛ ਨਹੀਂ ਕਰੂੰਗਾ। ਪਰ ਜੇ ਦਿਲ ਜ਼ਿਆਦਾ ਉੱਠ ਵੀ ਗਿਆ ਨਾ, ਅੱਜ ਮੈਂ ਰੰਗ ਕੇ ਆਣੇ ਸਾਰੇ ਜਣੇ। ਤੁਸੀਂ ਜੁੜੇ ਰਹੋ ਬਲੌਗ ਦੇ ਨਾਲ। ਦੇਖੋ ਜੀ, ਆਹ ਲੈ ਕੇ ਆਏ ਸੀ ਗੁਬਾਰੇ, ਕਿੱਦਾਂ ਇਹਦੇ ਨਾਲ ਭਰਨ ਲੱਗੇ ਹੋਏ ਆ। ਭਰਦੇ ਤਾਂ ਹੈ ਨਹੀਂਗੇ।
ਉਹ ਦੇਖੋ ਕਿੰਨੇ ਬੜੇ ਭਰਨੇ, ਕਿੱਥੇ ਗਿਆ?
ਉਹ ਦੇਖ ਅੱਗੋਂ ਉੱਤਰ ਵੀ ਗਏ ਉਹਦੇ।
ਨਹੀਂ ਨਹੀਂ, ਕੋਈ ਗੱਲ ਨਹੀਂ।
ਕਿੰਨੇ ਬੜੇ ਭਰੇ ਇਹਦੇ ਨਾਲ ਹੀ
ਹਾਂ, ਦੇਖੋ।
ਪੂਰਾ
ਭਰੇ।
ਹੋਰ।
ਮੱਗਾ ਭਰ ਗਿਆ।
ਤੂੰ ਅੱਜ ਫਿਰ ਹੋਲੀ ਤੇ ਕੁਝ ਕਹਿਣਾ ਨਹੀਂ ਚਾਹੂੰਗਾ?
ਕੁਝ ਵੀ ਨਹੀਂ, ਬਸ ਇਹੀ ਕਹਿਣਾ ਚਾਹੂੰਗਾ ਸਾਰਿਆਂ ਨੂੰ ਹੈਪੀ ਹੋਲੀ।
ਕੱਪੜੇ ਕੱਪੜੇ ਤਾਂ ਕੱਪੜੇ ਤਾਂ ਸੈੱਟ ਕਰ ਆਹ ਵਾਲੇ। ਆਹੀ ਕੱਪੜੇ ਪਾ ਕੇ ਹੋਰ
ਬਸ ਇਹੀ ਕਹਿਣਾ ਚਾਹੂੰਗਾ, ਹੈਪੀ ਹੋਲੀ।
ਗੰਦੇ ਕੱਪੜੇ ਪਾ ਕੇ ਹੋਲੀ ਨਹੀਂ ਹੋਲੀ।
ਹੈਂ
ਹਾਂ
ਗੰਦੇ ਕੱਪੜੇ ਪਾ ਕੇ ਖੇਲੀ ਦੀ ਹੋਲੀ।
ਗੰਦੇ ਕੱਪੜੇ
ਹਾਂਜੀ,
ਆਹੋ ਜਾ।
ਇਹ ਇੰਨੇ ਗੰਦੇ ਵੀ ਨਹੀਂ ਕਿ ਕੋਈ ਰੰਗ ਨਾ ਲਾਣ ਆਵੇ ਮੁੜ ਕੇ, ਪੈਸੇ ਹੀ ਦੇ ਦੇਵੇ ਹੱਥ 'ਚ ਕੇ ਕੱਪੜੇ ਲੈ ਲਿਓ।
ਇੰਨੇ ਗੰਦੇ ਵੀ ਨਹੀਂ।
ਇਹ ਕੀ ਮਨੋ? ਅੱਛਾ, ਗੱਠ ਗੁੱਠ ਵੱਜੀ ਹੁੰਦੀ ਆ ਇਹਨਾਂ ਦੇ ਵਿੱਚ। ਆਹ ਪਾਣੀ ਪਾ ਕੇ ਏਦਾਂ ਥੱਲੇ ਨੂੰ ਖਿੱਚ ਦੇਣੇ ਆ।
ਆ ਦੇਖੋ। ਹਾਂਜੀ।
ਠੀਕ ਆ ਯਾਰ, ਇਹ ਤਾਂ ਫਿਰ ਤਕਨੀਕ ਅੱਗੇ ਆ ਗਈ ਹੈ।
ਇੰਡੀਆ ਅੱਗੇ ਵੱਧ ਗਿਆ।
ਚਲੋ ਹੁਣ ਇਹ
ਇੰਡੀਆ ਅੱਗੇ ਵੱਧ ਗਿਆ।
ਹੁਣ ਹੁਣ ਮਨੂ ਕਿੱਦਾਂ, ਕੀ ਕਹਿੰਦਾ
ਕਹਿੰਦਾ ਇੰਡੀਆ ਅੱਗੇ ਵੱਧ ਗਿਆ।
ਮਨੂ? ਹੁਣ ਹੁਣ ਥੱਲੇ ਚੱਲ ਜਾਓ, ਖੇਡਣੀ ਆ ਤਾਂ ਮੁੜ ਫੁੱਲ ਕੀਤੀਆਂ ਹੋਈਆਂ ਨੇ। ਕਿਆ ਬਾਤ ਆ, ਸ਼ਿਕਾਇਤ ਹੀ ਸ਼ਿਕਾਇਤ, ਸ਼ਿਕਾਇਤ ਹੀ ਸ਼ਿਕਾਇਤ,
ਹੈਲੋ ਫਰੈਂਡ। ਨਹੀਂ ਨਹੀਂ ਨਹੀਂ
ਸ਼ਿਕਾਇਤ ਹੀ। ਓਏ ਮੰਨੋ ਤਾਂ ਮੈਂ ਤੇਰੇ ਕੰਨ ਤੇ ਮਾਰਦਾ ਨਹੀਂ ਪਰੇ ਹੋਇਆ।
ਇਹਨੇ ਪਾਇਆ। ਵਲੌਗ ਦੇ ਪਾ ਦੋ, ਵਲੌਗ ਦੇ। ਉਹ ਬਸ ਕਰੋ। ਓਏ
ਜੇ ਮੇਰੇ ਪਾਇਆ ਨਾ ਕਿਸੇ ਨੇ, ਮੈਂ ਗੋਹਾ ਹੀ ਚੱਕ ਕੇ ਰਗੜ ਦੇਣਾ ਸਾਰਿਆਂ ਦੇ। ਆ ਦੇਖ ਲਓ ਪਿਆ।
ਯਾਰ, ਇੱਕ ਹੋਰ ਤਿਆਰੀ ਕਰਦੀ
वो तो ठीक है, अगर मेरे ऊपर डाल दिया ना मैंने, वो ही उठाना है, वो देख लो फिर,
ਨਹੀਂ। नहीं उठाते, नहीं उठाते, नहीं चकदे।
देख ला। जिन्हों नहीं, जिसको लग रहा है ना कि नहीं उठाऊंगा,
ਮੰਨਾ ਦੀ ਸਾਰੇ ਗਿੱਲਾ ਕਰੋ ਮੇਰੇ ਕੋ। ਓਏ ਨਹੀਂ, वो
ये देखो आप लोगों का स्क्रब कर दूंगा इससे। ਉੱਪਰ ਮਾਰੀ ਜਾਂਦੇ ਆ ਸ਼ਿਕਾਇਤ ਸ਼ਿਕਾਇਤ। ਲੋ ਵੀ ਦੋਸਤੋ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ, ਬੱਚੇ ਬਾਹਰ ਹੋਲੀ ਖੇਡਦੇ ਪਏ ਆ, ਫਾਦਰ ਸਾਹਿਬ ਆਪਣੇ ਰੂਮ ਦੇ ਵਿੱਚ ਬ੍ਰੇਕਫਾਸਟ ਕਰਦੇ, ਲਖਣ ਭਾਜੀ ਮੈਨੂੰ ਲੱਗਦਾ ਕਿਤੇ ਹੋਲੀ ਖੇਡਣ ਚਲ ਗਏ ਆ ਤੇ ਆਪਣਾ ਬ੍ਰੇਕਫਾਸਟ ਆ ਗਿਆ ਸੀ। ਹੁਣ ਆਪਾਂ ਬ੍ਰੇਕਫਾਸਟ ਕਰਕੇ ਫਿਰ ਦੇਖਦੇ ਹਾਂ ਅੱਗੇ। ਆਲੂ ਵਾਲੇ ਅੱਜ ਬਣਾਏ ਆਲੂ ਵਾਲੇ ਪਰੌਂਠੇ, ਮੱਖਣ, ਦਹੀਂ, ਦੁੱਧ। ਤੇ ਹੁਣ ਫਿਰ ਆਪਾਂ ਬ੍ਰੇਕਫਾਸਟ ਕਰਕੇ ਦੇਖਦੇ ਹਾਂ, ਪਲਾਨ ਬਣਾਉਂਦੇ ਹਾਂ ਕੋਈ ਨਾ ਕੋਈ। ਦਿਲ ਤਾਂ ਮੇਰਾ ਕਰਦਾ ਵਾ, ਬਸ ਮੈਂ ਥੋੜ੍ਹਾ ਜਿਹਾ ਨਾ ਤਾਂ ਝੇਪ ਖਾਨਾ ਵਾ ਕਿ ਮੇਰੇ ਵੀ ਨਾ ਕੋਈ ਰੰਗ ਲਾ ਦੇਵੇ। ਲਾਉਣ ਨੂੰ ਦਿਲ ਆ, ਲਵਾਉਣ ਨੂੰ ਦਿਲ ਬਿਲਕੁਲ ਨਹੀਂ ਗਾ। ਹੌਸਲਾ ਕਰਕੇ ਜਿੱਦਾਂ ਵੀ ਕੁਛ ਕਰਦਾ ਮੈਂ, ਫੋਨ ਫੋਨ ਕਰਦਾ, ਬਾਹਰ ਨਿਕਲਦਾ। ਗੱਲ ਇਹ ਹੈ ਨਾ, ਜਿਹਦੇ ਆਪਾਂ ਰੰਗ ਲਾਉਣ ਜਾਣਾ, ਉੱਥੇ ਤੱਕ ਜਾਣ ਲਈ ਰਸਤੇ 'ਚ ਮੁਸੀਬਤਾਂ ਬਹੁਤ ਆ। ਮੈਨੂੰ ਸਾਰੇ ਜਣੇ ਪਛਾਣ ਲੈਂਦੇ ਆ, ਐਵੇਂ ਰੋਕੂਗਾ ਕੋਈ, ਰੰਗ ਲਾਊਗਾ, ਹੈ ਨਾ। ਬੰਦਾ ਨਹੀਂ ਵੀ ਕਿਸੇ ਨੂੰ ਕੁਛ ਕਹਿ ਸਕਦਾ, ਪਿਆਰ ਮੁਹੱਬਤ ਹੁੰਦਾ ਵਾ ਸਾਰਿਆਂ ਨਾਲ। ਅਤੇ ਹੁਣ ਕਈ ਜਣਿਆਂ ਦੇ ਫੋਨ ਆਉਂਦੇ ਆ, ਬਹਾਨੇ ਸਿਰ ਪੁੱਛਦੇ ਅਗਲੇ, ਤੂੰ ਕਿੱਥੇ ਆ? ਆਪਾਂ ਚੱਕਣਾ ਹੀ ਨਹੀਂ ਫੋਨ, ਮੈਨੂੰ ਪਤਾ ਵਾ। ਕੋਈ ਪੁੱਛਦਾ, ਮੈਂ ਕਿਸੇ ਨੂੰ ਕਹਿ, ਇੱਕ ਬੰਦੇ ਦਾ ਫੋਨ ਆਇਆ, ਮੈਂ ਉਹਨੂੰ ਕਹਿ ਤਾ ਮੈਂ ਕਿਤੇ ਬਾਹਰ ਆ। ਅਤੇ ਹੁਣ ਆਪਾਂ ਕਿਸੇ ਦਾ ਫੋਨ ਨਹੀਂ ਚੱਕਣਾ, ਬਸ ਜੇ ਕਿਸੇ ਦਾ ਵੀ ਵੱਜਦਾ ਵੱਜੀ ਜਾਵੇ, ਕਿਸੇ ਨੂੰ ਨਹੀਂ ਦੱਸਣਾ ਮੈਂ ਕਿੱਥੇ ਆ। ਐਵੇਂ ਰੰਗ ਲਾਉਣ ਆ ਜਾਂਦੇ ਘਰੇ ਨਹੀਂ ਤਾਂ। ਅਤੇ ਚਲੋ ਬਾਹਰ ਤਾਂ ਆਪਾਂ ਕੀ ਨਿਕਲਣਾ, ਅਗਲੇ ਦੀ ਇਨਸਲਟ ਜਿਹੀ ਹੋ ਜਾਂਦੀ ਆ। ਫਿਰ ਇੱਦਾਂ ਖਾ ਕੇ ਆਪਾਂ ਚੱਲਦੇ ਹਾਂ, ਤੁਹਾਨੂੰ ਫਿਰ ਦਿਖਾਨਾ ਅੱਜ ਐਗ ਫਰਾਈ ਕਿੱਦਾਂ ਕਰਾਉਣਾ ਮੈਂ ਅੱਜ, ਕਿਹਦੇ ਕਿਹਦੇ ਕਰਾਉਣਾ ਨਾਲੇ। ਚਲੋ ਖਾ ਜਾਓ, ਖਾਈਏ ਫਿਰ। ਲੋ ਵੀ ਦੋਸਤੋ, ਜਿੱਦਾਂ ਕਿ ਤੁਹਾਨੂੰ ਮੈਂ ਦੱਸਿਆ ਸੀ, ਬ੍ਰੇਕਫਾਸਟ ਕਰਨ ਤੋਂ ਬਾਅਦ ਆਪਾਂ ਚੱਲਦੇ ਹਾਂ ਤੇ ਹੁਣ ਪਲਾਨ ਬਣ ਹੀ ਗਿਆ ਤੇ ਹੁਣ ਮੈਂ ਚੱਲਦਾ ਜੀਤੇ ਵੱਲ ਨੂੰ, ਫਿਰ ਦੇਖਦੇ ਹਾਂ ਰਸਤੇ 'ਚੋਂ ਸਮਾਨ ਲੈਂਦੇ ਹਾਂ।
ਤੇ ਆਮਲੇਟ ਤਿਆਰ ਕਰਨਾ ਅੱਜ ਮੈਂ ਜਾ ਕੇ, ਨਾਲ ਦਾਲ ਵੀ ਲੈ ਆਈ ਮੈਂ ਇੱਕ ਅੱਧੀ, ਜਾਣ ਕੇ ਪਤਾ ਲੱਗੇ ਜਦੋਂ ਅਗਲਾ ਨਹਾਵੇ ਕਿ ਯਾਰ ਦਾਲ ਕਿੱਥੋਂ ਨਿਕਲੀ ਜਾਂਦੀ ਆ, ਹੈਂ? ਮਸਰਾਂ ਦੀ ਦਾਲ, ਮੂੰਗੀ ਦੀ ਦਾਲ, ਕੋਈ ਨਾ ਕੋਈ। ਮੈਂ ਦੇਖਿਆ ਜਿੱਦਾਂ ਦਾ ਪੈਂਤਰਾ, ਮੇਰਾ ਤਾਂ ਦਿਲ ਸੀਗਾ ਗੋਹਾ ਚੱਕ ਕੇ ਲੈ ਜਾਵਾਂ। ਜੇ ਜੀਤੇ ਹੁਣੀ ਮੰਨ ਗਏ ਨਾ, ਮੈਂ ਲੈ ਜਾਣਾ ਦੁਬਾਰਾ ਆ ਕੇ ਚੱਕ ਕੇ। ਫਿਰ ਦੇਖਿਓ ਜਦੋਂ ਰਗੜਨਾ ਆਪਾਂ ਬੰਦਾ ਚੰਗੀ ਤਰ੍ਹਾਂ ਰਗੜਾਂਗੇ, ਠੀਕ ਹੈ ਨਾ? ਜਦੋਂ ਬੰਦਾ ਰਗੜਨਾ ਆਪਾਂ ਚੰਗੀ ਤਰ੍ਹਾਂ ਰਗੜਦਾ ਨਾ। ਤੇ ਚਲੋ ਹੁਣ ਆਪਾਂ ਚੱਲਦੇ ਆਂ ਤੇ ਸਮਾਨ ਲੈਨੇ ਆ। ਕੋਈ ਕੋਈ ਇਦਾਂ ਦਾ ਸਮਾਨ ਲੈਣਾ ਜਦੋਂ ਬੰਦਾ ਨਹਾਵੇ ਨਾ, ਉਹ ਕਵੇ ਜਾਂ ਦੇਖਣ ਵਾਲਾ ਵੀ ਕਵੇ ਯਾਰ ਆਹ ਕੀ ਪਾ ਕੇ ਨਾਲ ਦਾਲ ਦੂਲ ਆਟਾ ਊਟਾ ਸਾਰਾ ਕੁਝ ਦੇਖਦਾ। ਜੋ ਕਹਿੰਦੇ ਆ ਨਾ ਫਿਰ ਉਸ ਹਿਸਾਬ ਨਾਲ ਸਮਾਨ ਲੈਂਦੇ ਆ। ਪਹਿਲਾਂ ਜਾ ਕੇ ਸਲਾਹ ਕਰਦਾ, ਤੁਹਾਨੂੰ ਦਿਖਾਨਾ ਕੀ ਸਲਾਹ ਬਣਦੀ ਆ, ਫਿਰ ਉਸ ਹਿਸਾਬ ਨਾਲ ਲੈਂਦੇ ਆ। ਮੈਨੂੰ ਹੁਣ ਨਾ ਮੈਂ ਸਕੂਟਰੀ ਤਾਂ ਲੈ ਕੇ ਆਇਆ ਸੀਗਾ ਕਿ ਕੋਈ ਮੈਨੂੰ ਪਛਾਣੇ ਨਾ, ਮੈਂ ਫੋਨ ਦੇ ਚੱਕਰ 'ਚ ਮੂੰਹ ਬੰਨਣਾ ਭੁੱਲ ਗਿਆ। ਤੇ ਚਲੋ ਹੁਣ ਚੱਲਦੇ ਆਂ, ਫਿਰ ਦੇਖਦੇ ਆਂ ਜਾ ਕੇ। ਕਿੱਦਾਂ ਫਿਰ? ਠੀਕ ਆ, ਚਲੋ ਚੱਲੀਏ ਫਿਰ, ਉੱਥੇ ਮਿਲਦੇ ਆਂ। ਜੀਤੇ ਵੱਲ ਪਹੁੰਚਿਆ, ਮੈਂ ਤਾਂ ਪਹਿਲਾਂ ਸੋਚਿਆ ਸੀ ਸਾਫ ਸੁਥਰਾ ਬੈਠਾ ਹੋਊਗਾ। ਇੱਧਰ ਮੂੰਹ ਕਰੀ ਯਾਰ, ਆਹ ਦੇਖੋ ਇੱਧਰ ਰੰਗ ਰੰਗ ਲੱਗਿਆ ਹੋਇਆ, ਇੱਧਰੋਂ ਪਤਾ ਨਹੀਂ ਸਾਫ਼ ਦਿਖਦਾ ਕਿ ਨਹੀਂ। ਮੈਂ ਜਦੋਂ ਉੱਪਰ ਗਿਆ ਮੇਰੇ ਵੀ ਮਾਰਤਾ ਇਹਨੇ, ਮੈਂ ਝਾੜਤਾ ਜਿੰਨਾ ਕੁ ਝੜਿਆ। ਤੇ ਹੁਣ ਆਪਾਂ ਲੈਣੇ ਚੰਨੇ ਨੂੰ ਲਬੇੜਨ ਦਾ ਸਮਾਨ।
ਕਿਹਨੇ ਲਪੇਟਤਾ?
ਆਏ ਕਾਕਾ, ਕਿੱਥੇ ਚੱਲੇ ਆ?
ਮੇਰੀ ਗੱਲ ਸੁਣ, ਆਪਾਂ ਲੈਣੇ ਆਂਡੇ।
ਓਏ ਆਂਡੇ ਰਹਿਣ ਦੇ ਯਾਰ,
ਹਾਂ, ਫੁੱਟ ਗਏ ਭਾਂਡੇ।
ਉਹ ਕਹਿੰਦਾ ਸੁੱਕੇ ਲਾਣਾ, ਸੁੱਕੇ 'ਚ ਤਾਂ ਆਂਡੇ 'ਚ ਕੀ ਫਰਕ ਆ?
ਐਵੇਂ ਹੀ ਲੱਗਾ ਹੋਇਆ।
ਫਿਰ ਆ ਚੱਲੀਏ,
ਓਏ ਆਂਡੇ ਤੈਨੂੰ ਨਹੀਂ ਪਤਾ, ਅੰਡਿਆਂ ਨੇ ਕਿੱਦਾਂ ਇੱਕ ਵਾਰੀ ਪੜਾਕਾ ਪਾਇਆ ਸੀ। ਮੈਂ ਨਹੀਂ ਮਾਰਨੇ, ਮੈਂ ਤੈਨੂੰ ਆਪ ਕਹਿ ਤਾ, ਲੈ ਲਾ ਲੈਣੇ ਜੇ ਤਾਂ, ਮੈਂ ਮਾਰਨੇ ਨਹੀਂ ਉਹਦੇ।
ਨਾਲ ਵੀ ਨਹੀਂ ਮਾਰੂੰਗਾ।
ਓਏ ਉਹ ਕਿਤੇ ਲੱਗ ਜਾਂਦਾ, ਮੈਨੂੰ ਪਤਾ ਹੋਵੇ। ਰਸ ਪੀ ਲਾ,
ਰਸ ਪੀ ਲਾ, ਬੈਠ ਫੇ।
ਚਾਹ ਪਿਲਾਣੇ ਤੈਨੂੰ। ਪਿੰਟੂ ਕੰਮ ਨੇ ਰੰਗ ਲਾਵਾ ਮਾੜਾ ਵੀ ਨਹੀਂ।
ਨਹੀਂ ਰਹਿਣ ਦੇ।
ਓਕੇ ਚੱਲ ਆ ਬੈਠ
ਆ ਤੂੰ ਚਲਾ, ਤੇਰੇ ਕੱਪੜੇ ਨਹੀਂ ਲਿਬੜੂਗੇ।
ਬਾਹਰ, ਤੁਸੀਂ ਬੁਲਾਣਾ ਉਹਨੂੰ। ਓਏ ਆ ਬਹੁਤ ਆ ਰੰਗ।
ਓਏ ਉਹ ਤਾਂ ਨਹੀਂ ਜਾਂਦੇ ਪਿੱਛੇ ਉਹਨੇ।
ਚੱਲ
ਓਏ ਉਹ ਤਾਂ ਭੱਜ ਦੀ ਗੱਡੀ ਲੱਗਦੀ ਮੈਨੂੰ।
ਆਓ ਦੇ ਕਬ ਹੈ ਕਬ ਹੈ ਹੋਲੀ। ਲੈ ਕੇ ਨਹੀਂ ਆਣਾ ਉੱਥੇ, ਉਹਦੇ ਘਰੇ ਦੇ ਬਾਹਰ ਹੀ ਰੱਖਾਂਗੇ ਉਹਨੂੰ। ਉਹਨੂੰ ਬੁਲਾਣਾ ਚੈਰੀ ਨੇ ਆ ਬਾਹਰ, ਨਹੀਂ ਬੁਲਾਉਂਗਾ ਮੈਂ ਹੀ। ਉਹਨੇ ਜੇ ਅੰਦਰ ਵੜ ਗਿਆ ਫੇਰ ਨਹੀਂ ਆਪਣੇ ਹੱਥ ਆਉਣਾ।
ਆਂਡੇ ਲੈ ਯਾਰ, ਕੁਛ ਨਹੀਂ ਹੁੰਦਾ, ਪਹਿਲਾਂ ਲੈ ਯਾਰ ਚੰਨੇ ਕੋਈ ਚੀਜ਼ ਲੈ, ਆਟਾ ਲੈ ਲੈ ਫਿਰ।
ਓ ਯਾਰ ਗੱਲ ਨਹੀਂ ਸਮਝਦਾ ਉਹ ਯਾਰ, ਆ ਹੈਗਾ ਤਾਂ ਹੈ ਆਟਾ ਭੈਣ ਦਾ, ਕੀ ਨਵੀਂ ਬਹੂ ਆ ਉਹ।
ਉਹ ਇੰਨੇ ਨਾਲ ਗੱਲ ਨਹੀਂ ਪਰ ਨਾ ਆਟਾ ਕੋਈ ਚਾਹੀਦੀ ਚੀਜ਼ ਲੈ, ਪਰ ਚੰਗੀ ਤਰ੍ਹਾਂ ਲਪੇਟਣਾ ਹੁਣ ਜੇ ਲਪੇਟਣਾ। ਲੈ ਇੱਕ ਤਾਂ ਇਹਨੂੰ ਚਲਾਉਣਾ ਹੀ ਨਹੀਂ ਆਉਂਦੀ ਹੈਗੀ।
ਭੈਣ ਚੋ ਕੰਜਰ ਡਰਾਈਵਰ ਬਿਠਾਤਾ ਮੂਹਰੇ।
ਦੋਸਤੋ ਆਂਡੇ ਆਪਾਂ ਲੈਣ ਲੱਗੇ ਆ ਤੇ ਹੁਣ ਜਾ ਕੇ ਚੰਨੇ ਦਾ ਪਟਾਕਾ ਪਾ ਦੇਣਾ। ਕੌਣ ਪਾਊਗਾ? ਜੀਤਾ ਸੈਣੀ। ਐ ਜੀਤਾ ਸੈਣੀ ਪਾਊਗਾ।
ਵੀ ਆਪੀ ਭਰਦੇ ਝਟਣਾ ਵੀ
ਚੱਲ ਪਤਾ ਨਹੀਂ ਅਗਲੇ ਨੇ ਖੇਡਣੀ ਨਹੀਂ।
ਆਂਡੇ ਲੈ ਚੁੱਕੇ ਆ ਹੁਣ ਆਪਾਂ। ਉਹ ਯਾਰ ਆਕਾਸ਼ ਵਾਲਾ ਸਟੈਂਡ ਜਿਹਾ ਬਾਰ-ਬਾਰ ਬੰਦ ਹੁੰਦਾ ਰਹਿੰਦਾ।
ਤੇ ਹੁਣ ਆਂਡੇ ਆਪਾਂ ਲੈ ਚੁੱਕੇ ਆ।
ਸਮਾਨ ਲੈਣ ਆਇਆ ਸੀਗਾ ਮਾੜਾ ਜਿਹਾ।
ਬੰਦਾ ਆਪਣਾ ਇੱਕ ਲੁਕੀ ਜਾ ਰਿਹਾ।
vlog ਚੱਲਦਾ ਨਾਲ।
ਜੀਤਾ ਮੰਨਦਾ ਨਹੀਂ ਸੀਗਾ, ਹੁਣ ਆਪਣੇ ਨਾਲ ਨਿਸ਼ਾਨਾ ਲਾਊਗਾ।
ਤੇਰੀ ਮੈਨੂੰ ਗਾਲਾਂ ਪਈ
ਪਿਛਲੀ ਵਾਰ ਨਾ ਨਾ ਕੜਾ ਮਾਰ ਕੇ ਸਿਰ ਪਾੜਦਾ ਹੀ ਮੁੰਡੇ ਦਾ, ਭੈਣ ਚੋ ਪਰਚਾ ਹੁਣ ਬਚ ਗਿਆ, ਪਰ ਐਤਕੀ ਵੀ ਆਪਾਂ ਪਵਾ ਹੀ ਲੈਣਾ। ਹੁਣ ਹੋਲੀ ਤੇ ਪਿਆ ਪਰਚਾ ਟਾਈਟਲ ਏ,
ਜ਼ਿਆਦਾ ਨਾ ਹੋਲੀ ਤੇ ਜ਼ਿਆਦਾ ਨਾ ਬੋਲੀ।
ਹੋਲੀ ਤੇ ਜ਼ਿਆਦਾ ਨਾ ਬੋਲੀ, ਹੋਲੀ ਤੇ ਪਿਆ ਪਰਚਾ। ਤਾਲੂ ਵਿੱਚ ਮਾਰ ਕੇ ਤਾਲੂਆ ਜਿੱਦਾਂ ਬੱਚੇ ਦਾ ਗਿਰ ਜਾਂਦਾ ਨਾ, ਇਦਾਂ ਸਿੱਟਣਾ ਚੰਨੇ ਦੇ ਸਿਰ। ਤੁਹਾਨੂੰ ਪਤਾ ਜਿੱਦਾਂ ਵਾਲਾਂ ਦੀ ਕਮੀ ਹੈ ਨਾ ਸਿਰ ਤੇ, ਤੇ ਥੋੜਾ ਜਿਹਾ ਖਤਰਾ ਇੱਥੋਂ ਵੀ ਲੈ ਲਓ ਕੁਛ,
ਕੀ ਲੈਣਾ ਹੁਣ?
ਉਹ ਚੱਲ ਉਹ ਰੰਗ ਹੈਗਾ ਕੋਲ ਇੰਨਾ।
ਜਾਂ ਰੰਗ ਅੱਗੋਂ ਲੈ ਲਓ, ਰੰਗ ਲੈ ਲਓ ਫਿਰ ਅੱਗੋਂ। ਚਲੋ ਫਿਰ ਹੁਣ ਉੱਥੇ ਜਾ ਕੇ ਤੁਹਾਨੂੰ ਮਿਲ ਕੇ ਦਿਖਾਉਂਦੇ।
ਚਲਾ ਮਸਲਾ ਨੇ।
ਦੋਸਤੋ ਆਪਾਂ ਚੰਨੇ ਦੇ ਘਰ ਪਹੁੰਚ ਗਏ ਆ। ਗਲੀ ਵਾਲੀ ਸਾਈਡ ਤੋਂ ਅਸੀਂ ਗਏ ਸੀਗੇ, ਉਧਰੋਂ ਨਾ ਗਲੀ ਵਾਲੀ ਸਾਈਡ ਇੱਕ ਇਹਨਾਂ ਦੇ ਕੁੱਤਾ ਰੱਖਿਆ ਹੋਇਆ ਸਾਲਾ ਵੱਢਦਾ, ਉਹ ਬੈਠਾ ਸੀ। ਅਸੀਂ ਡਰਦੇ ਉਧਰੋਂ ਮੁੜ ਕੇ ਹੁਣ ਸੜਕ ਵਾਲੇ ਪਾਸੇ ਆ ਗਏ ਆ। ਇੱਧਰ ਵੀ ਕੁੰਡਾ ਲੱਗਾ ਹੋਇਆ। ਹੁਣ ਇੱਧਰੋਂ ਆਪਾਂ ਲੁਕ ਲੁਕ ਕੇ ਵਿੱਚੋਂ ਦੇਖਦੇ ਪਏ ਅੰਦਰ। ਪਹਿਲਾਂ ਸਾਨੂੰ ਨਾ ਉੱਧਰਲੇ ਗਲੀ ਵਾਲੇ ਪਾਸਿਓਂ ਉਹ ਦਿਖਦਾ ਪਿਆ ਸੀਗਾ ਕਿ ਅੰਦਰ ਹੋਲੀ ਖੇਡਦੇ ਪਏ ਆ। ਭੈਣ ਚੋ ਜਿੱਡਾ ਇਹਨਾਂ ਨੇ ਜ਼ਿਲ੍ਹਾ ਗਾਜ਼ੀਆਬਾਦ ਬਣਾਇਆ ਹੋਇਆ, ਕਿਤੇ ਸਾਨੂੰ ਫੜ ਲਿਆ ਨਾ, ਚੱਕ ਕੇ ਹੀ ਬੜਾ ਇਹਨਾਂ ਨੇ ਮਾਰਨੇ ਗੋਹੇ 'ਚ, ਗੋਹੇ ਦੀਆਂ ਟਰਾਲੀਆਂ ਭਰੀਆਂ ਪਈਆਂ ਅੰਦਰ।
ਰੋਡ ਵਾਲੇ ਪਾਸੇ ਖੋਲੀ ਦਰਵਾਜ਼ਾ, ਉਧਰ ਤਾਂ ਕੁੱਤੀ ਬੈਠੀ
ਜੇ ਕਿਤੇ ਸਾਨੂੰ ਫੜ ਲਿਆ ਇਹਨਾਂ ਨੇ ਜਲੂਸ ਬਹੁਤ ਕੱਢਣਾ, ਸਾਨੂੰ ਡਰ ਪਿਆ ਹੋਇਆ। ਆਹ ਦੇਖੋ ਜੇਬਾਂ 'ਚ ਆਂਡੇ ਪਾਏ ਹੋਏ ਆਪਾਂ,
ਆ ਉਧਰ।
ਜੇਬਾਂ 'ਚ ਆਂਡੇ ਪਾਏ ਹੋਏ ਆ।
ਉਹ ਯਾਰ ਉਹ ਕੁੱਤੀ ਬੈਠੀ ਮੋਹਰੇ, ਤੂੰ ਗੱਲ ਨਹੀਂ ਸਮਝ ਆਉਂਦੀ, ਉਹ ਵੱਢੂਗੀ ਮੁੜ ਕੇ।
ਤੇ ਹੁਣ ਬਾਕੀ ਹੁਣ ਆਪਾਂ ਦੇਖਦੇ ਆਂ ਲੋਕੀ ਤੁਹਾਨੂੰ ਦੇਖੋ ਹੋਲੀ ਨਾਲ। ਹੁਣ ਉਹਨੇ ਆਣਾ ਹੀ ਨਹੀਂਗਾ, ਸੜਕ ਵਾਲੇ ਪਾਸੇ ਉਹਨੂੰ ਬੁਲਾਉਂਦੇ ਪਏ ਆ, ਆਂਦਾ ਵਾ ਤਾਂ ਦੇਖਦੇ ਆ
ਚੱਲ
ਕੀ ਕਹਿੰਦਾ।
ਉਧਰ ਆ ਗਿਆ ਮੋਹਰੇ।
ਚੰਨੇ ਨੂੰ ਲੈ ਕੇ ਆਏ ਸੀ। ਆਹ ਲੈ ਫੜ।
ਭਰਾਵਾ ਇੰਨੀ
ਕੁੱਤੇ ਤੋਂ
ਉਹ
ਹੈਪੀ ਹੋਲੀ।
ਡਰਦੇ।
ਇਹਨੂੰ ਕਿਤੇ ਛੱਡਿਆ ਯਾਰ ਵੱਡੀ, ਹੁਣ ਤਾਂ ਸਵੇਰੇ ਸਵੇਰੇ ਗਾਂਢ ਹੋਇਆ।
ਓਏ ਨਹੀਂ ਵੜਦੀ। ਓਏ ਉਹ ਤਾਂ ਭੱਜਦਾ ਪਿਆ ਸੀ ਤਾਂ ਵੱਢੇ। ਹੈਪੀ ਹੋਲੀ ਭਰਾ, ਹੈਪੀ ਹੋਲੀ ਗੱਗੀ ਭਰਾ।
ਉਹ ਯਾਰ ਆ ਗਈ ਆ।
ਉਹ ਨਹੀਂ, ਉਧਰ ਨੂੰ ਬਾਹਰ ਨੂੰ ਚੱਲ ਜਾਣਾ। ਉਹ ਭੈਣ ਚੋ ਆਂਡਾ ਕਦੇ ਬਾਦਾ ਸਾਲਿਆ।
ਇਹ ਨਹੀਂ ਗੱਲ ਸਹੀ ਲੱਗੀ ਮੈਨੂੰ,
ਇਹ ਗੱਲ ਬੁੱਧੂ ਲਈ।
ਇੱਕ ਹੋਰ ਮਾਰ ਦੇ ਤੇਰੀ
ਗਲਤ ਹੋ ਗਿਆ ਕੰਮ ਆਲਾ, ਆਂਡੇ ਵਾਲਾ ਕੰਮ ਨਾ ਕਰੇ।
ਉਹ ਆਂਡੇ ਵਾਲਾ ਕੰਮ ਨਾ ਕਰੋ ਸਾਲਿਆ, ਬੁੱਧੂ
ਮੈਂ ਕਦੋਂ ਕੀਤਾ? ਉਹ ਕਰ ਰਿਹਾ
ਉਹ ਮੈਂ ਕਦੋਂ ਕੀਤਾ ਚਾਚਾ ਫੇਰ ਕੀ
ਤੇਰੇ ਹੋਈ ਹੈਗਾ ਭੋਸੜੀ ਦਿਆ।
ਜਿੱਤੇ ਫੜ ਲਿਆ ਮੈਂ, ਆ ਜਾ।
ਓਏ ਜਿੱਤੇ
ਸੱਟ ਨਾ ਖਾ ਲਿਓ। ਅੰਬੂਜਾ ਸੀਮੈਂਟ, ਅੰਬੂਜਾ ਸੀਮੈਂਟ। ਹੁਣ ਜੀਤੇ ਨੇ ਜੀਤੇ।
ਓਏ ਉਹ ਤਾਂ ਕਹਿੰਦੇ ਚੈਰੀ ਨੇ ਮਾਰਨਾ।
ਆਹ ਅਸਲੀ ਮੁਕਾਬਲਾ, ਆਹ ਅਸਲੀ ਮੁਕਾਬਲਾ।
ਉਹਦੇ ਮਾਰਨਾ ਸੀ ਮੈਂ ਸਾਲਿਆ।
ਚੰਨੀ ਜੀਤਾ, ਕੀ ਬਾਤ ਕਰਤੇ ਹੋ ਦੋਨੋਂ ਜਾਨੇ। ਇਹ ਤਾਂ ਕਰਦੇ ਆ, ਕੀ ਬਾਤ ਕਰਤੇ ਹੋ।
ਛੱਡ ਯਾਰ, ਬੱਸ ਕਰ, ਰਹਿਣ ਦੇ, ਛੱਡ
ਆਹ ਦੇ ਕੁੱਤਾ ਕਿੰਨਾ ਲੈ ਕੇ ਵੀ ਆਇਆ, ਉਹ ਕਹਿੰਦਾ ਛੱਡ ਪਰ ਜੀਤੇ ਦੇ ਦੇ ਹੋਰ ਆਂਡਾ ਦੇ ਦੇ ਇਹਨੂੰ, ਇਹਨੂੰ ਦੇ ਦੇ।
ਆ, ਬੱਸ ਯਾਰ ਰਹਿਣ ਦੇ।
ਚੱਲ ਆ ਜਾ,
ਚੰਨੇ ਰੰਗ ਲਵਾ ਲਾ ਹੁਣ ਆਪ ਹੀ।
ਮਾਰ ਸਾਲੇ ਦੇ ਮਾਰ।
ਗੇਮ ਪੈ ਗਈ ਚੰਨੀ।
ਚੱਲ ਹੋਲੀ ਹੋਲੀ ਗੱਲ।
ਇਹਦਾ ਕੀ?
ਉਹ ਤੂੰ ਸਾਲਿਆ ਏਦਾਂ ਕਰਦਾ।
ਬੋਲੇਗਾ ਮੈਂ। ਚੈਰੀ ਠੀਕ ਹੈ?
ਠੀਕ ਆ ਭਾਈ।
ਲੱਗਦੀ ਤਾਂ ਬੜੀ ਭੈੜੀ ਜੀ ਆ ਚੈਰੀ ਦਾ ਮੂੰਹ।
ਉਹ ਨਹੀਂ, ਫੇਰ ਕੀ ਮੈਂ ਤਾਂ
ਚੈਰੀ ਬੋਲਦਾ ਹੀ
ਅੰਕਲ ਜੀ,
ਤੂੰ ਤਾਂ ਕਹਿੰਦਾ ਖੇਡਦੇ ਨਹੀਂ ਵੇ।
ਬਾਹਰ ਲੈ ਕੇ ਕਿੱਥੇ ਬਾਹਰ?
ਉਹ ਤਾਂ ਘਰੇ ਆ, ਉਹਨਾਂ ਭੂਆ ਹੁਣੀ ਆਏ ਹੋਏ ਆ।
ਭੂਆ ਨਹੀਂ ਲੈ ਕੇ।
ਅਦਲੇ ਦਾ ਬਦਲਾ।
ਓਏ, ਉਹ ਬੜਾ ਭੈੜਾ ਵੱਜਾ ਓਏ।
ਸਾਲੇ ਉਹ ਜਿਹੜਾ ਮੇਰੇ ਸਿਰ 'ਚ ਮਾਰਿਆ ਮੇਰੇ ਤਾਂ ਬਾਲ ਹੀ।
ਉਹ ਦੇਖ, ਉਹ ਘੁੰਮਦਾ ਉਹਦੇ।
ਓਏ ਥੱਲੇ ਭੇਜੀ ਇਹਨੂੰ ਅਮਨ ਨੂੰ।
ਅਮਨ ਭੈਣ ਲੱਗਦਾ।
ਕਹਿੰਦਾ ਆ ਬੜਾ ਆ ਬੜਾ ਜ਼ੋਰ ਕੀ ਵੱਜਿਆ ਸਿਰ 'ਚ, ਪਰ
ਲੱਗਦਾ ਹੀ ਆ ਸਾਲਿਆ।
ਹੋਲੀ ਕੱਪੇ ਬੋਲੀ ਕਿੱਦਾਂ ਕਹਿੰਦਾ ਜੀ?
ਮੇਰੇ ਵਾਲਾ ਨਹੀਂ ਲੱਗਾ, ਮੇਰੇ ਤਾਂ ਵਾਲ ਹੀ ਖੜੇ ਆ
ਭੈਣ ਬੋਲਿਆ ਦੋ ਮਿੰਟ
ਕੀ ਕਹਿੰਦਾ?
ਹੈ।
ਬੋਲਿਆ ਨਹੀਂ।
ਮੇਰੇ ਵਾਲਾ ਨਹੀਂ ਲੱਗਾ, ਚੰਨੇ ਦੇ ਲੱਗਾ ਹੋਣਾ।
ਮੇਰੇ ਲੱਗਿਆ ਭੈਣ ਚੋ।
ਚੰਨੇ ਦੇ ਤਾਂ ਵਾਲ ਹੀ ਆਣੇ ਵਿਚਾਰੇ ਦੇ ਯਾਰ।
ਚੰਨੇ ਦਾ ਤਿੰਨ ਚਾਰ ਵੱਜੇ ਨੇ।
ਪਰ ਇੱਕ ਗੱਲ ਆ, ਅੰਡੇ ਦਾ ਫਾਇਦਾ ਬੜਾ, ਹੁਣ ਵਾਲ ਆਣੇ ਸ਼ੁਰੂ ਹੋ ਜੂਗੇ।
ਚੰਨਾ ਤਾਂ ਏਦਾਂ ਬਣ ਗਿਆ ਜਾਏ ਹੁਣੇ ਦਰਿਆ ਤੇ ਤਾਰਿਆ।
ਉਹ
ਉਹ ਯਾਰ
ਅਮਨ ਆ ਜਾਵੇ, ਅਮਨ ਆ ਜਾਵੇ।
ਉਹਨੇ ਸਾਫ਼ ਕਰੀ ਜਾਂਦਾ
ਭੈਣ ਜੋ ਹੱਥ ਕਾਦੇ ਬੁੰਝੀ ਜਾਂਦਾ।
ਕਿੱਦਾਂ ਜੀ? ਹੈਪੀ ਹੋਲੀ।
ਵਿੱਚ ਗਾਲਾਂ ਘਿਓ ਦੀਆਂ ਨਾਲਾਂ।
ਹੈਪੀ ਹੋਲੀ, ਹੈਪੀ ਹੋਲੀ।
ਵਾਹ ਬਈ ਵਾਹ ਅਮਨ, ਤੂੰ ਗਾਣਾ ਲਿਖਤਾ ਸੀ ਗਾਤਾ।
ਹੈਪੀ ਹੋਲੀ ਵੀਰੇ। ਭਾਈ ਦੇ ਨੀ ਲੱਗਿਆ।
ਨਹੀਂ, ਇਹ ਨਹੀਂ ਲੈਣਾ।
ਅੱਖਾਂ 'ਚ ਨਾ ਪਾਓ, ਅੱਖਾਂ 'ਚ ਨਾ ਪਾਓ।
ਤੂੰ ਪਰੇ ਹੋ ਜਾ, ਤੇਰੇ ਨਾ ਪੈ ਜਾਵੇ।
ਗੁੱਸਾ ਪੂਰਾ। ਹੋਲੀ ਕੱਪ ਕਹਿੰਦਾ ਇੱਥੇ।
ਅਨਮੋਲ ਕੋ ਚਲੀਏ। ਵੀਰ ਆਏ ਨਹੀਂ? ਉਹ ਤਾਂ ਗੱਲਾਂ।
ਦੋਸਤੋ, ਚੱਲਦੇ ਮੋਟਰਸਾਈਕਲ 'ਤੇ ਨਾ ਮੈਨੂੰ ਆਈਡੀਆ ਆਇਆ ਕਿ ਜਿਹੜੇ ਬੰਦਿਆਂ ਦੇ ਆਪਾਂ ਘਰ ਗਏ ਸੀ, ਉਹ ਤਾਂ ਮਿਲੇ ਨਹੀਂ, ਉਹ ਗਏ ਹੋਏ ਆ ਕਿਤੇ। ਕਿਉਂ ਨਾ ਹੁਣ ਜਿਹੜੇ ਆਂਡੇ ਲਏ ਇਹਨਾਂ ਦਾ ਕੀ ਕੀਤਾ ਜਾਵੇ। ਫਿਰ ਮੈਂ ਸੋਚਿਆ, ਮੈਂ ਕਿਹਾ ਚੰਨੇ ਦੀ ਸੇਵਾ ਕਰਦਾ। ਚੰਨੇ ਦੇ ਮਾਰਿਆ ਮੈਂ ਆਂਡਾ, ਦੇਖੋ ਸਿਰ 'ਤੇ। ਇਹਦੇ ਨਾਲ ਨਾ ਵਾਲਾਂ ਜਿਹੜੀ ਗਰੋਥ ਆ ਕਹਿੰਦੇ ਸਹੀ ਹੋ ਜਾਂਦੇ, ਸਿਲਕੀ ਹੋ ਜਾਂਦੇ। ਤਾਂ ਮੈਂ ਚੰਨੇ ਦੇ ਵਾਲ ਸਿਲਕੀ ਕਰਦਾ ਪਿਆ ਸੀਗਾ ਅਤੇ ਚੰਨਾ ਮੇਰੇ 'ਤੇ ਇੰਨਾ ਗੁੱਸਾ ਕੀਤਾ। ਆਂਡਾ ਸਿਰ 'ਚ ਮਾਰਿਆ, ਉਹਦਾ ਗੁੱਸਾ ਨਹੀਂ ਕੀਤਾ। ਆਂਡਾ ਸਿਰ 'ਚ ਮਾਰ ਕੇ ਥੋੜ੍ਹਾ ਜਿਹਾ ਮੋਟਰਸਾਈਕਲ 'ਤੇ ਡਿੱਗ ਗਿਆ, ਉਹਦਾ ਬੜਾ ਗੁੱਸਾ ਲੱਗਾ ਚੰਨੇ ਨੂੰ। ਬੜਾ ਲੜਿਆ ਮੇਰੇ ਨਾਲ, ਬੜਾ ਬੋਲਿਆ ਮੈਨੂੰ। ਮੈਂ ਕਿਹਾ ਚੱਲ ਕੋਈ ਗੱਲ ਨਹੀਂ। ਹੁਣ ਜੀਤਾ ਹੈਗਾ ਤੁਹਾਨੂੰ ਪਤਾ ਬੰਦਾ ਬੜਾ ਸ਼ਰਾਰਤੀ, ਸ਼ਰਾਰਤੀ ਅਨਸਰ ਆ ਇੱਕ ਨੰਬਰ ਦਾ। ਮੈਨੂੰ ਪਹਿਲਾਂ ਚੰਨੇ ਦੇ ਮਾਰਨ ਲਈ ਉਹਦੇ ਘਰੇ ਲੈ ਗਿਆ, ਮਸੀਂ ਮਨਾਇਆ। ਉੱਥੇ ਜਾ ਕੇ ਮੇਰੇ ਨਾਲ ਗੱਦਾਰੀ ਕਰਨ ਲੱਗਾ ਸੀ, ਮੇਰੇ ਮਾਰਿਆ ਇਹਨੇ ਆਂਡਾ ਸਿਰ 'ਚ। ਆਪਾਂ ਵੀ ਬਦਲਾ ਲੈ ਲਿਆ। ਹੁਣ ਮੈਂ ਚੱਲਦੇ ਮੋਟਰਸਾਈਕਲ 'ਤੇ ਚੰਨੇ ਦੇ ਮਾਰਿਆ। ਆਂਡੇ ਸਾਡੇ ਕੋਲ ਕਿੰਨੇ ਹੀ ਪਏ ਆ। ਹੁਣ ਅਸੀਂ ਜਾ ਕੇ ਦੁਕਾਨ 'ਤੇ ਕਹਿਣਾ ਕਿ ਚੰਗਾ ਹੁਣ ਅਸੀਂ ਚੱਲਦੇ ਹਾਂ। ਜੀਤੇ ਨੇ ਜਾਣ ਕੇ ਸ਼ੈਤਾਨੀ ਖੇਡ ਕੇ ਆਂਡਾ ਫਿਰ ਦੁਬਾਰਾ ਮੇਰੇ ਮਾਰਨਾ। ਉਸ ਤੋਂ ਬਾਅਦ ਸਾਡੇ 'ਚ ਜੰਗ ਛਿੜ ਜਾਣੀ ਵੱਡੀ।
ਜਾ ਜਾ, ਲੈ ਜਾ, ਲੈ ਜਾ ਗਰੇ ਵਾਲਾ।
ਰੋਕ ਲੈ ਇੱਥੇ ਯਾਰ।
ਹੋਲੀ ਗਵੇ।
ਰੇਤ ਸਾਰੇ ਆਂਡਾ ਮਾਰ।
ਉਹਦਾ ਉਹ ਲਹੂ ਨਿਕਲਿਆ ਆਉਂਦਾ ਜਿੱਦਾਂ।
ਸਿਰ ਚੋਂ ਖੂਨ ਨਿਕਲਿਆ।
ਚੱਲ ਪਿਆ ਆਂਡਾ ਮਾਰਿਆ ਸਾਲੇ ਨੇ।
ਚੱਲ ਕੋਈ ਗੱਲ ਨਹੀਂ, ਫੇਰ ਕੀ ਹੋ ਗਿਆ ਮਾਰਦਾ ਅੰਡਾ। ਉਹ ਤੇਰੇ ਯਾਰ ਦੋਸਤ ਆ ਗਏ ਆ।
अरे अंडा लगा दिया इन्होंने।
ਉਹ ਯਾਰ ਆ ਗਈ, ਇਹ ਤਾਂ ਜਿੱਦਾਂ ਸਾਲੀ ਜੈਲ ਲਾਈ ਹੁੰਦੀ ਆ, ਦੇਖੀ ਉੱਦਾਂ।
ਮਾੜ ਹੋ ਗਏ ਬਾਲ।
क्या शाबाश ठीक है भाजी।
ਬਾਸ ਤੁਸੀਂ ਮੇਰੇ ਮਾਰ ਦੇਣਾ, ਮੇਰੇ ਮਾਰ ਦੇਣਾ ਤੁਸੀਂ।
ਬਸ ਚੰਨੇ ਹੁਣ ਸਾਲਿਆ।
ਨਹੀਂ ਠੀਕ ਸੀ ਆ ਮੂੰਹ ਦੇਖ, ਮੂੰਹ ਦੇਖ ਕਿੱਦਾਂ ਕੀਤਾ।
ਓਏ ਬਿਲਕੁਲ ਸਹੀ ਸੀ, ਮੈਂ ਤਾਂ ਤੈਨੂੰ ਕਿਹਾ ਸੀਗਾ, ਪਰ ਹੁਣ ਨਾ ਮਾਰੀ, ਬੰਦਾ ਆ ਲੈਂਦੇ ਕੋਈ।
ਬਸ ਹੁਣ ਹੈਪੀ ਹੋਲੀ ਸਮਾਪਤ ਹੋਈ। Happy happy ਅਨਹੈਪੀ।
ਮੇਰੇ ਇੱਕ ਹੋਰ ਅੰਡਾ ਮਾਰ ਡਾਲਾ
ਇਹ ਆਇਆ ਵਿੱਚ
ਆ ਗਿਆ ਹੋਣਾ ਚੰਨੇ ਤੇ ਖੂਨ ਨਿਕਲਿਆ ਸਿਰ ਚੋਂ।
ਤਾਂ ਨਹੀਂ ਨਿਕਲਿਆ, ਇਹ ਤਾਂ ਹੈ ਵੀ ਨਹੀਂ, ਫਰਸ਼ ਹੀ ਪਿਆ
ਟਾਇਲ ਲੱਗੀ ਆ, ਟਾਇਲ ਟਾਇਲ ਲੱਗੀ ਹੋਈ ਆ ਸਿਰ ਤੇ, ਕਜਰੀਆ ਟਾਇਲ।
ਹੈ, ਟਾਇਲ ਲੱਗੀ ਹੋਈ ਆ।
ਆਂਡੇ ਪਿੱਛੇ ਲੜਦੇ ਆ। ਇੱਕ ਮੈਂ ਚੰਨੇ ਦੇ ਮਾਰਤਾ ਸੀ, ਜੀਤੇ ਨੇ ਇੱਕ ਗੱਲਾ 'ਚ ਪਾ ਕੇ ਮੇਰੇ ਮਾਰਤਾ। ਹੁਣ ਦੁਬਾਰਾ ਫੇਰ ਆਂਡਾ ਚੱਕ ਕੇ ਨਾ ਉਹਦੇ ਮੋਟਰਸਾਈਕਲ ਤੇ ਮਾਰਨ ਦੀਆਂ ਧਮਕੀਆਂ ਦਿੰਦਾ। ਅਸੀਂ ਦੋਨੇ ਜਣੇ ਭੱਜ ਗਏ ਸੀਗੇ, ਚੰਨਾ ਫੇਰ ਉਹਦੇ ਕੋਲ ਜਾ ਰਿਹਾ ਪਿਆ। ਉਹਨੇ ਹੁਣ ਆਂਡਾ ਮੇਰੇ ਮਾਰਨਾ। ਅਸੀਂ ਦੋਨਾਂ ਨੇ ਫੜ ਕੇ ਮਾਰਿਆ, ਦੋਨਾਂ ਨੇ ਜ਼ਬਰਦਸਤੀ, ਤੇ video ਬਣਾ ਨਹੀਂ ਪਾਏ ਉਸ ਟਾਈਮ ਤੇ। ਤੇ ਹੁਣ ਉਹ ਖਿਜਿਆ ਹੋਇਆ ਉੱਥੇ ਖੜਾ, ਉਹ ਉੱਥੇ ਖੜਾ, ਆਂਡੇ ਤੋਂ ਭੱਜਦਾ ਇੱਥੇ ਖੜਾ, ਮੈਂ ਇੱਥੇ ਖੜਾ। ਉਹ ਕਹਿੰਦਾ ਕੋਲ ਆਇਆ ਨਹੀਂ ਤਾਂ ਤੇਰੇ ਮੋਟਰਸਾਈਕਲ ਤੇ ਮਾਰ ਦੇਣਾ ਮੈਂ। ਉਹ ਦੇਖੋ, ਆ ਦੇਖੋ ਹੁਣ ਕੀ ਹੁੰਦਾ। ਮੈਂ ਗੋਹਾ ਚੱਕ ਲਾਂ।
और मैं
ਰੱਖ ਨਹੀਂ ਮਾਰਦਾ।
ਬਾਹਰ ਰੱਖ ਲੈ, ਮੈਨੂੰ ਜਾਣ ਦੇ, ਬਚ ਗਿਆ ਨਾ ਤੇਰੇ ਤੇਰੇ ਬਚ ਗਿਆ ਨਾ ਯਾ ਯਾਰ।
ਬਸ ਜਾਓ ਜਾਓ। ਆ ਵੇ
ਓਏ ਹੈ ਨਹੀਂ ਚੰਨੇ, ਹੈ ਨਹੀਂ ਚੰਨੇ, ਹੈ ਨਹੀਂਗਾ ਚੰਨੇ, ਹੈ ਨਹੀਂਗਾ ਚੰਨੇ, ਸਿੱਟ ਦੇ
ਐਦਾਂ ਨਾ ਕਰ, ਇੱਕ ਆ
ਚੰਨੇ, ਸਿੱਟ ਦੇ। ਜੀਤੇ ਮੇਰੇ ਦੋ ਮਾਰਤੇ ਛੱਡ ਕੇ।
ਤਿੰਨ ਹੋਰ ਆਰਡਰ ਆ।
ਮੈਂ ਕੈਚ ਕਰ ਲੈਣਾ, ਦੂਰੋਂ ਮਾਰ, ਦੂਰੋਂ ਦੂਰੋਂ। ਉਹ ਦੇਖੋ ਇਹਨਾਂ ਨੇ ਨਾ ਹੁਣ ਆਪਸ ਚ ਦੋਨਾਂ ਨੇ ਸਲਾਹ ਕਰਨੀ ਹੈ ਕਿ ਚੈਰੀ ਤੇ ਮਾਰਦੇ ਆ। ਬਸ ਕਰੋ, ਮੇਰਾ ਤਾਂ ਪਜਾਮਾ ਵੀ ਨਹੀਂ ਭੱਜਣ ਦਿੰਦਾ ਲਾਸਟਿਕ ਵਾਲਾ। ਜੀਤੇ ਕੈਚ ਕਰਾ ਦੇ ਦੂਰੋਂ ਯਾਰ।
ਓਏ ਉਹ ਦੇਖੋ, ਇੱਕ ਇੱਟ ਫੜ ਕੇ ਖੜਾ ਕਹਿੰਦਾ ਮੈਂ ਇੱਟ ਮਾਰਦਾ ਨਹੀਂ। ਕੈਚ ਕਰਾ ਦੇ ਮੈਨੂੰ ਭਰਾ, ਆਪਣਾ ਭਾਈਚਾਰਾ ਨਹੀਂਗਾ, ਮਾਰੀ ਨਾ। ਓਏ ਨਾ ਸਾਲੇ ਮੇਰੇ ਕਿੰਨੇ ਕੁ ਮਾਰਨੇ, ਬੱਸ ਕਰ ਹੁਣ। ਉਹ ਦੇਖੋ, ਉਹ ਮੋਟਰਸਾਈਕਲ ਤੇ ਇੱਟ ਰੱਖੀ ਫਿਰਦਾ ਪਤਾ ਨਾ, ਉਹ ਇੱਟ ਰੱਖੀ ਫਿਰਦਾ, ਕਹਿੰਦਾ ਮੈਂ ਇੱਟ ਮਾਰਦਾ ਨਹੀਂ। ਉਹ ਸਾਲਾ ਦੋ ਹੱਥ 'ਚ ਫੜੇ ਹੋਏ। ਗੋਹਾ ਆਕੜਿਆ ਹੋਇਆ ਪਿਆ, ਕਿਤੇ ਤਾਜ਼ਾ ਹੁੰਦਾ ਨਾ ਮੈਂ ਚੱਕ ਲੈਣਾ ਸੀ, ਫਿਰ ਇਹਨੂੰ ਮੈਂ ਭਜਾਣਾ ਸੀ ਮੋਰੇ ਮੋਰੇ। ਓਏ ਹੋਏ, ਆਂਡਾ ਮੈਂ ਕੈਚ ਕਰਨ ਲੱਗਾ ਸੀ, ਸਾਲਾ ਟੁੱਟ ਗਿਆ। ਉਹ ਬੱਕੀ ਦੇ ਕਿੱਦਾਂ ਫੜੀ, ਬੱਕੀ ਦੇ ਕਿੱਦਾਂ ਫੜੀ। ਉਸਤਾਦ ਜੀ, ਆਂਡਾ ਤਾਂ ਆ ਗਿਆ ਸੀ ਹੱਥ ਦੇ ਉੱਤੇ। ਆਂਡਾ ਹੱਥ ਤੇ ਫੜ, ਜੇ ਨਾ ਟੁੱਟਦਾ ਕੈਚ ਕਰ ਲੈਣਾ ਸੀ ਮੈਂ। ਹੈਂ,
ਹੈਪੀ ਹੋਲੀ ਬ్రో।
ਏਦਾਂ ਕਹਿੰਦੇ ਹੁਣ ਇੱਧਰ ਸਾਰਿਆਂ ਨੂੰ ਹੈਪੀ ਹੋਲੀ। ਕਹਿੰਦੇ ਬਦਲਾ ਲਿਆ ਭੈਣ ਚੋਦ, ਫੁੱਦੂ ਬੰਦਾ ਸਾਲਾ ਯਾਰ। ਆਹ ਤੇ ਗੋਹਾ ਪਿਆ, ਗੋਹਾ ਚੱਕ ਲਾ ਦੇ।
ਰਹਿਣ ਦੇ, ਇਹਨਾਂ ਨੂੰ ਲਵੇੜਨਾ ਭੈਣ ਚੋਦ, ਉਹਨੇ ਕੁਝ ਹੋਰ ਚੱਕ ਲੈਣਾ ਵੇ।
ਹੈਂ, ਆਹ ਤੇ ਅੰਡਾ ਆਇਆ ਸੀ ਹੱਥ ਦੇ ਉੱਤੇ, ਤੁਸੀਂ ਦੇਖੋ ਮੈਂ ਕੈਚ ਕਰਨ ਲੱਗਾ ਸੀਗਾ, ਹੱਥ ਟੁੱਟ ਗਿਆ। ਉਹ ਦੇਖੋ ਹੁਣ ਆਪ ਕਿੱਦਾਂ ਮਾਰ ਕੇ ਭੱਜਿਆ ਹੋਇਆ। ਇਹ ਸੀ ਸਾਢੇ ਦਸ ਆਂਡੇ, ਅਸੀਂ ਦੋਨਾਂ ਨੇ ਨਾ ਹੋਰ ਲੈ ਆਂਦੇ।
ਤੂੰ ਉਧਰ ਨੂੰ ਭਜਾ, ਮੈਂ ਮੋਟਰਸਾਈਕਲ ਲੈ ਗਿਆ। ਤੂੰ ਉਧਰ ਨੂੰ ਭਜਾ ਇਹਨੂੰ, ਮੈਂ ਲੈ ਕੇ ਆਇਆ ਮੋਟਰਸਾਈਕਲ। ਇੱਕ ਪਾਸੇ ਦਾ ਭਜਾ ਇਹਨੂੰ ਤੂੰ। ਪੰਜ ਛੇ ਆਂਡੇ ਲੈ ਜਾ।
ਦੋਸਤੋ, ਇਹਨੇ ਸਾਡੇ ਆਂਡੇ ਮਾਰੇ, ਹੁਣ ਅਸੀਂ ਹੋਰ ਲਿਆਂਦੇ। ਉਹ ਦੇਖੋ ਹੁਣ ਭੱਜਦਾ ਪਿਆ, ਉਹ ਦੇਖੋ ਵੜ ਗਿਆ ਗਲੀ ਦੇ ਵਿੱਚ। ਹੁਣ ਮੋਟਰਸਾਈਕਲ ਲਾ ਕੇ ਨਾ ਇਹਦੇ ਮਗਰ ਆਂਡੇ ਮਾਰਨੇ ਉਹਦੇ।
ਓਏ ਇੱਧਰੋਂ ਜਾ,
ਚੰਨਾ ਭੱਜ ਗਿਆ, ਉਹ ਕੀ ਅਸੀਂ ਵੀ ਚੱਲੇ ਹੁਣ ਮਗਰ।
ਭੱਜ ਗਿਆ। ਉਹ ਦੇਖੋ ਕਿਸੇ ਹੋਰ ਦੇ ਨਾਲ ਬਹਿ ਕੇ ਭੱਜ ਗਿਆ, ਪਤਾ ਨਹੀਂ ਕੌਣ ਆ ਸਾਲਾ। ਨਾ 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 ਨਾ, ਕੋਈ ਗੱਲ ਨਹੀਂ।
ਕਿੱਥੇ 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 ਮਾਰ ਵੱਢ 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 ਵੱਢ।
ਮੋ ਇੱਕ ਤਾਂ ਸਾਲਾ ਮੇਰਾ ਪਜਾਮਾ ਡਿੱਗੀ ਜਾਂਦਾ।
ਭੱਜਦੇ ਭੱਜਦਾ ਇੱਕ ਤਾਂ ਮੇਰਾ ਪਜਾਮਾ ਡਿੱਗੀ ਜਾਂਦਾ ਸੀ, ਮੈਂ ਛੱਡ ਮੈਂ ਅੰਡਾ ਮਾਰਿਆ, ਉਹਦੇ ਕੰਨ ਤੇ ਵੱਜਾ। ਤੇ ਹੁਣ ਦੇਖੋ ਕੀ ਬਣ।
ਚੰਨੇ ਮਾਰ
ਚੰਨਾ ਮੋਟਰਸਾਈਕਲ ਲੈ ਕੇ ਉਹਦੇ ਕੋਲ ਪਹੁੰਚਿਆ ਤਾਂ ਉਹਨੇ ਭੱਜ ਕੇ ਆ ਕੇ ਲਿਫਾਫੇ 'ਚ ਅੰਡੇ ਤੋੜ ਤੇ ਥੱਲੇ ਸੁੱਟ ਕੇ।
ਓਏ।
ਉਹ ਸਾਲਾ ਇੱਕ ਇੱਕ ਅੰਡਾ ਤਾਂ ਪਜਾਮੇ 'ਚ ਸੁੱਟ
ਦੁਕਾਨ ਤੇ ਵੱਜਾ।
ਕਿੱਥੇ ਵੱਜਾ? ਕਿਤੇ ਕੰਨ ਤੇ ਇੱਕ ਦੂਰੋਂ ਮਾਰਿਆ ਚੰਨੇ ਛੱਡ ਕੇ ਕੰਨ ਤੇ ਵੱਜਾ। ਚਲੋ ਚੱਲੀਏ ਬਸ ਯਾਰ।
ਸਾਲਾ ਕਿਸੇ ਹੋਰ ਨਾਲ ਬਹਿ ਗਿਆ ਮੋਟਰਸਾਈਕਲ ਤੇ।
ਸਾਹ ਚੜ ਗਿਆ ਯਾਰ, ਮੇਰਾ ਤਾਂ ਪਜਾਮਾ ਠੀਕ,
ਹਾਏ, ਉਹ ਭਾਜੀ ਨਹੀਂ ਹੁੰਦਾ।
ਪਤਾ ਨਹੀਂ ਕਿਹਦੇ ਨਾਲ ਮੋਟਰਸਾਈਕਲ ਤੇ ਬਹਿ ਕੇ ਭੱਜਣ ਲੱਗ ਗਿਆ। ਮੇਰਾ ਤਾਂ ਪਜਾਮੇ 'ਚ ਦੋ ਫੋਨ, ਸਮਾਨ ਸਾਰਾ ਸਾਰਾ ਡਿੱਗੀ ਜਾਵੇ ਥੱਲੇ ਨੂੰ, ਭੱਜ ਵੀ ਨਾ ਹੋਵੇ। ਸਾਹ ਚੜ ਗਿਆ ਦੋਸਤੋ, ਪਲਾਨ ਹੋ ਗਿਆ ਕੈਂਸਲ।
ਹੈਪੀ ਹੋਲੀ।
ਹੈਪੀ ਹੋਲੀ। ਹੁਣ ਆਪਾਂ ਸਾਹ ਲਈਏ।
ਇਹ ਦੋ ਦਿਨ
ਸਾਲੇ ਇੱਕ ਦੋ ਆਂਡੇ ਤਾਂ ਮੇਰੇ ਹਿਸਾਬ ਨਾਲ ਇੱਕ ਅੱਧਾ ਮੇਰੀ ਜੇਬ 'ਚ ਹੀ ਟੁੱਟ ਗਿਆ। ਇਹ ਕੌਣ ਸੀ ਜਿਨ੍ਹਾਂ ਨਾਲ ਭੱਜਿਆ ਸੀ?
ਪਤਾ ਨਹੀਂ ਕੌਣ ਸੀ ਭਈਏ ਦੇ ਨਾਲੇ।
ਬਈਆਂ ਨਾਲ ਬਹਿ ਕੇ ਮੋਟਰਸਾਈਕਲ ਤੇ ਨਿਕਲ ਗਿਆ ਸਾਲਾ। ਲੈਣਾ ਹੀ ਪਿੰਡ ਲੈਣਾ ਹੀ ਉਹਨਾਂ ਨੇ। ਇੱਕ ਬਚਣਾ ਜਿੱਤੇ ਛੱਡ ਕੇ।
ਉਹ ਬੰਦ ਕਰ ਭੈਣ ਚੋ, ਸਾਹ ਚ ਸਾਹ ਨਹੀਂ ਲੈਣ ਦੇ।
ਆਹ ਦੇਖਿਓ ਇੱਧਰ ਜੇਬ 'ਚ ਹੀ ਟੁੱਟ ਗਏ, ਮੈਂ ਮਗਰ ਭੱਜਿਆ ਨਾ ਰੱਖ ਕੇ। ਚਲੋ ਹੁਣ ਤੁਹਾਨੂੰ ਘਰ ਜਾ ਕੇ ਮਿਲਦੇ ਆ, ਹੁਣ ਸਾਹ ਸੂਹ ਲਈਏ।
ਪਰ ਮੈਂ ਭੱਜ ਵੀ ਕਿੱਥੇ ਦੇ ਗਿਆ। ਭੈਣ ਚੋ, ਆਂਡੇ ਵਾਲਾ ਕੰਮ ਮਾੜਾ ਹੈ।
ਮਜ਼ਾ ਆ ਗਿਆ, ਦੋ ਮਿੰਟ ਦਾ ਫਨ ਸ਼ਨ ਹੋ ਗਿਆ। ਕਿਉਂ ਜੰਨੇ ਆਂਡੇ ਵਾਲਾ ਸਾਲਾ ਕੀ ਕੰਮ ਮਾੜਾ, ਸਾਲਾ ਨਜ਼ਾਰਾ ਆ ਗਿਆ, ਭਰਾਵਾਂ ਨਾਲ ਖੱਪ ਖਾਨਾ ਹੋ ਗਿਆ।
ਕੋਈ ਹੋਰ ਬੰਦਾ ਹੁੰਦਾ ਨਾ, ਮੈਂ ਭਜਾ ਲੈਣਾ ਸੀ, ਉਹਨੂੰ ਕਹਿਣਾ ਲੈ ਜਾਓ। ਉਹ ਭੱਜਦੇ ਨਹੀਂ ਸੀ ਸਾਲਿਆਂ ਕੋ।
ਹੈਂ?
ਮੋਟਰ ਤੇ ਭੱਜਿਆ ਹੀ ਨਹੀਂ,
ਉਹਨਾਂ ਨੂੰ ਲੱਗੀ ਜਾਂਦਾ ਪਤਾ ਨਹੀਂ ਕੌਣ ਆ, ਮੈਂ ਅਗਲਾ ਡਰੀ ਵੀ ਜਾਂਦਾ ਨਾਲ।
ਬਿਠਾਉਂਦਾ ਹੀ ਨਹੀਂ ਸੀ ਪਹਿਲਾਂ।
ਫੇਰ
ਓਕੇ,
ਉਹਨੂੰ ਦਬਕੇ ਮਾਰ ਕੇ ਕਹਿੰਦਾ ਹੋ ਅੱਗੇ ਬਿਠਾ, ਮੈਂ ਜੋ ਮਗਰ ਬਹਿ ਗਿਆ। ਮੈਂ ਜਿਹੜਾ ਮਗਰ ਨਹੀਂ ਜਾਂਦਾ ਸੀ ਮੋਟਰਸਾਈਕਲ ਤੇ, ਉਹਨਾਂ ਨੂੰ ਕਹਿਣ ਲੱਗਾ ਸੀ ਉਹ ਮੁੰਡੇ ਨੂੰ ਫੜੋ, ਉਹਨੂੰ ਉਹਦਾ ਟਾਰਗੇਟ ਕਰੋ।
ਉਹ ਕਿੰਨੇ ਜਾਣੇ ਸੀ ਉਹਦਾ
ਬਸ ਹੱਥ ਚੋਲਾ ਹੀ ਹੋਣਾ ਸੀ। ਚਲੋ ਹੁਣ ਹੈ,
ਨਿਕਲ ਮੈਂ ਜਾਣਾ ਹੀ ਉਦੋਂ। ਮੈਨੂੰ ਇਹ ਨਹੀਂ ਸੀ ਪਤਾ ਮਗਰ ਭੱਜਦਾ ਸਾਲਾ, ਨਹੀਂ ਤਾਂ ਮੈਂ ਉਧਰੋਂ ਵੀ ਕਿਸੇ ਨਾਲ ਬਹਿ ਕੇ ਆ ਜਾਣਾ ਸੀ।
ਚਲੋ ਫਿਰ ਹੁਣ ਤੁਹਾਨੂੰ ਮਿਲਦੇ ਆ ਜੀ, ਫ੍ਰੀ ਹੋ ਗਏ। ਮੈਂ ਜਦੋਂ ਆਂਡੇ ਲੈਣ ਗਿਆ ਨਾ, ਮੈਨੂੰ ਇਦਾਂ ਸੀ, ਮੈਂ ਕਿਹਾ ਚੰਨਾ ਜੀਤੇ ਨਾਲ ਮਿਲ ਨਾ ਜਾਵੇ ਹੋਰ ਦੋਨੇ ਜਣੇ।
ਉਹ ਸਾਲਾ ਆਇਆ ਹੀ ਨਹੀਂ, ਉਹ ਆਇਆ ਹੀ ਨਹੀਂ ਮੇਰੇ ਕੋਲ।
ਉਹ ਆਇਆ ਹੀ ਨਹੀਂ। ਮੈਂ ਫਿਰ ਪੰਪ ਵਾਲੀ ਗਲੀ ਚੋਂ ਹੀ ਦੇਖ ਲਿਆ। ਮੈਨੂੰ ਇਹ ਸੀ, ਮੈਂ ਕਿਹਾ ਦੋਨੇ ਜਣੇ ਆਪਸ 'ਚ ਮਿਲ ਨਾ ਜਾਣ, ਹੋਰ ਪਲਾਨ ਇਹ ਬਣਾ ਲੈਣ ਕਿ ਚੈਰੀ ਆਊਗਾ, ਆਪਾਂ ਦਸ ਦੇ ਦਸ ਆਂਡੇ ਇਹਦੇ ਮਾਰਾਂਗੇ।
ਨਹੀਂ, ਉਹ ਆਇਆ ਹੀ ਨਹੀਂ ਮੁੜ ਕੇ।
ਉਹ ਆਇਆ ਹੀ ਨਹੀਂ ਮੁੜ ਕੇ। ਫਿਰ ਮੈਂ ਉਹਨੂੰ ਦੂਰੋਂ ਦੇਖ ਲਿਆ ਸੀ, ਫਿਰ ਅਸੀਂ ਭਜਾਇਆ ਉਹਨੂੰ ਸੜਕ ਤੇ। ਮਜ਼ਾ ਆ ਗਿਆ, ਚਾਹੇ ਦਸ ਮਿੰਟ ਅਸੀਂ ਹੋਲੀ ਖੇਡੀ, ਨਜ਼ਾਰਾ ਆ ਗਿਆ ਭਰਾਵਾਂ ਦੇ ਨਾਲ, ਖੱਪ ਖਾਨਾ ਹੋ ਗਿਆ, ਇੰਜੋਏ ਹੋ ਗਿਆ।
ਹਾਂ,
ਆਂਡਿਆਂ ਨਾਲ ਇੱਥੇ ਪਿੱਠ ਇੱਧਰ ਦੇਖੋ, ਉਲਟੀ ਜੀ ਆਉਣ ਵਾਲਾ ਹੋ ਗਿਆ ਹੁਣ। ਜਦੋਂ ਐ ਗਿੱਜ ਗਿੱਜ ਜਿਹਾ ਕਰਦਾ ਨਾ, ਫੀਲਿੰਗ ਪੂਰੀ ਉਲਟੀ ਦੀ ਆ। ਸਿਰ ਤੇ ਵੀ ਹੱਥ ਜਦੋਂ ਲਾਓ, ਉਦਾਂ ਦਾ ਅੰਡਾ ਕੱਚਾ ਖਾ ਵੀ ਲੈਣਾ ਸੀ, ਪਰ ਇਦਾਂ ਦੱਸ ਨਹੀਂ ਸਕਦਾ ਮੈਂ।
ਉਹ ਡਰ ਗਿਆ ਉਹ।
ਮੈਨੂੰ ਨਹੀਂ ਪਤਾ ਸੀ ਇਦਾਂ ਭੈੜੀ ਫੀਲਿੰਗ ਆਣੀ ਆ।
ਚਲੋ ਭਾਈ।
ਤੇ ਚੰਨਾ ਵੀ ਹੁਣ ਘਰੇ ਛੱਡ ਗਿਆ।
ਹੈਪੀ ਹੋਲੀ ਜੀ, ਹੈਪੀ ਹੋਲੀ। ਚੱਲ ਠੀਕ ਆ, Okay, happy ਹੋਲੀ।
ਚੰਗਾ ਜੀ, ਹੈਪੀ ਹੋਲੀ। ਚੰਨੇ ਦੇ ਮਾਰੇ ਆਂਡੇ। ਆਹ ਕੀ ਲਾਇਆ ਹੋਇਆ?
ਹੈਂ, ਇਹ ਪਾਣੀ ਨਾ ਕੋਈ ਪਾਵੇ, ਉੱਪਰ ਲਾਣਾ ਇੱਦਾਂ ਹੀ।
ਅੱਛਾ, ਚੱਲ ਸਹੀ ਆ। ਚਲੋ ਜੀ, ਹੁਣ ਮੈਂ ਘਰੇ ਆ ਗਿਆ, ਨਹਾਈਏ ਧੋਈਏ, ਕੱਪੜੇ ਚੇਂਜ ਕਰ ਲਈਏ। ਮਨੂ ਹੁਣਾਂ ਨੇ ਨੇ ਵੀ ਹੱਸਣਾ, ਚਾਚਾ ਸਾਡਾ ਚੰਗਾ ਭਲਾ ਗਿਆ ਸੀ। ਮੈਂ ਜਾ ਕੇ ਦੇਖਦਾ ਪਹਿਲਾਂ ਕੀ ਕਰਦੇ ਆ। ਦੋਸਤੋ, ਜਿਹੜਾ ਜੇਬ 'ਚ ਆਂਡਾ ਟੁੱਟ ਗਿਆ ਸੀ ਨਾ, ਆ ਜੇਬ 'ਚ ਫੋਨ ਸੀਗਾ, ਫੋਨ ਦੇਖਿਓ, ਆਏ ਹਾਏ ਕੀ ਹਾਲ ਹੋ ਗਿਆ ਇਹਦਾ ਯਾਰ। ਆਹ ਦੇਖੋ, ਪਿੱਛੇ ਆਂਡਾ ਹੀ ਆਂਡਾ ਫਸ ਗਿਆ। ਹੁਣ ਇਹਦਾ ਕਵਰ ਲਾਉਂਦੇ ਹਾਂ ਆਪਾਂ। ਦੇਖੋ, ਨਿਸ਼ਾਨ ਸਾਰਾ ਦਿਖਦਾ ਪਿਆ ਨਾ, ਅੰਦਰ ਤੱਕ ਚਲ ਗਿਆ। ਕਵਰ ਲਾਉਂਦੇ ਹੁਣ ਇਹਦਾ ਆਪਾਂ। ਆਹ ਦੇਖੋ ਕਿੱਦਾਂ ਪਤਾ ਲੱਗਦਾ ਪਿਆ, ਉਹ ਦੇਖੋ। ਹਾਏ ਆਮਲੇਟ ਦਾ ਸਮਾਨ ਸਾਰਾ ਪਿੱਛੇ ਤੱਕ ਚਲ ਗਿਆ। ਇੱਧਰ ਵੀ ਅੰਦਰ ਸਾਰਾ ਦੇਖੋ ਭਰਿਆ ਪਿਆ ਆਂਡੇ ਨਾਲ। ਪਾਣੀ ਪਾਵਾਂ ਨਾ ਇਹਦੇ ਤੇ ਥੋੜਾ ਜਿਹਾ, ਕੱਪ 'ਚ ਪਾਣੀ ਲੈ ਕੇ ਨਾ ਦੋ ਕੁਛ ਕੁ ਬੂੰਦਾਂ। ਚਲੋ ਮੈਂ ਇਹਨੂੰ ਸਾਫ਼ ਕਰ ਲਵਾਂ, ਸਾਰਾ ਹੀ ਆਂਡਾ ਉਹ ਹੋ ਗਿਆ। ਤੇ ਫਿਰ ਨਹਾ ਧੋ ਕੇ ਤੁਹਾਨੂੰ ਮਿਲਦੇ ਹਾਂ। ਹਾਂਜੀ ਦੋਸਤੋ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ, ਹੋਲੀ ਖੇਡ ਕੇ ਆਪਾਂ ਘਰੇ ਆ ਗਏ ਸੀਗੇ। ਆ ਕੇ ਪਹਿਲਾਂ ਪਹਿਲਾਂ ਤਾਂ ਕੁਝ ਪਤਾ ਨਹੀਂ ਲੱਗਾ, ਜਿੱਦਾਂ ਅੰਡੇ ਸੁੱਕੇ ਨਾ ਫਿਰ ਉਹਨਾਂ ਦੀ ਸਮੈਲ ਇੰਨੀ ਚੜਨ ਲੱਗ ਗਈ ਨਾ, ਓਏ ਹਾਏ, ਬਾਹਲੀ ਖਤਰਨਾਕ ਲੱਗੀ। ਮੈਂ ਕਿਹਾ ਇਸ ਤੋਂ ਪਹਿਲਾਂ ਉਲਟੀ ਆਉਣ ਦਾ ਪ੍ਰੋਗਰਾਮ ਬਣੇ, ਫਟਾਫਟ ਨਹਾਵਾਂ। ਨਹਾ ਧੋ ਕੇ ਆਪਾਂ ਕੱਪੜੇ ਚੇਂਜ ਕੀਤੇ ਤੇ ਮਨੂ ਹੁਣਾਂ ਨੇ ਵੀ ਹੋਲੀ ਹੋਲੀ ਖੇਡੀ, ਨਹਾ ਧੋ ਕੇ ਚੇਂਜ ਚੂੰਜ ਕਰਕੇ ਕੱਪੜੇ ਸੋ ਗਏ, ਥੱਕ ਗਏ ਅੱਜ ਪਾਣੀ ਨਾਲ ਖੇਡ ਖੇਡ ਕੇ। ਕਿੱਦਾਂ ਰਹੀ ਫਿਰ ਮਨੂ ਹੋਲੀ?
ਅਸੀਂ ਬਹੁਤ ਇੰਜੋਏ ਕੀਤਾ ਹੋਲੀ 'ਚ, ਤੁਸੀਂ ਦੇਖੋਗੇ ਚਾਚੂ ਦੇ vlog 'ਚ। ਤੇ ਬਸ ਹੁਣ ਅਸੀਂ ਥੱਕ ਕੇ ਸੋ ਗਏ ਸੀਗੇ।
ਹੂੰ
ਹੁਣ ਅਸੀਂ ਪਕੌੜੇ ਖਾ ਰਹੇ, ਸਮੋਸੇ ਖਾ ਰਹੇ ਹਾਂ ਬਸ।
ਹੂੰ ਤੇ ਤੂੰ ਰਿਹਾ ਨਾ, ਤੂੰ ਕਿੱਦਾਂ, ਤੇਰੀ ਕਿੱਦਾਂ ਰਹੀ ਹੋਲੀ?
ਬਸ ਬਹੁਤ ਵਧੀਆ।
ਵਧੀਆ।
ਇਹ ਤਾਂ ਰੰਗ ਚੜ ਗਿਆ ਗੱਲਾਂ ਤੇ।
ਇਹਦੇ ਇਹਦੇ ਤਾਂ ਦੇਖੋ ਰੰਗ ਹੀ ਨਹੀਂ ਉਤਰਦਾ ਪਿਆ, ਇਦਾਂ ਲੱਗਦਾ ਜਿੱਦਾਂ ਚਪੇੜਾਂ ਪਈਆਂ ਹੁੰਦੀਆਂ। ਤੇ ਚੱਲ ਹੁਣ ਮਨੂ ਆਪਾਂ ਬਲੌਗ ਦੀ ਕਰਨੀ ਆ ਐਂਡਿੰਗ।
ਸੋ ਗਾਇਜ਼, ਮੇਰੇ ਚਾਚੂ ਦੇ vlog ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਸਬਸਕ੍ਰਾਈਬ ਕਰਿਓ।
ਚੰਗਾ ਜੀ ਫੇਰ ਸੇ।
And comment.
Sat Sri Akal.